ਸੁਖਬੀਰ ਬਾਲਦੀਤੀ ਦੇ ਵਿਆਹ ਵਿੱਚ ਗੈਰ ਹਾਜ਼ਰ ਰਹਿਣ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ ਉਹਨਾਂ ਨੇ ਕਿਹਾ ਕਿ ਮੈਨੂੰ ਤਾਂ ਇਹ ਵਿਆਹ ਵਿੱਚ ਬੁਲਾਉਂਦੇ ਵੀ ਨਹੀਂ ਮੈਨੂੰ ਛੱਡ ਉਹ ਸਾਰੇ ਵਿਆਹ ਵਿੱਚ ਪਹੁੰਚੇ ਸਨ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਮੈਂ ਅਜਿਹੇ ਲੋਕਾਂ ਦੇ ਘਰ ਨਹੀਂ ਜਾਂਦਾ ਦੱਸਦੇ ਕਿ 12 ਫਰਵਰੀ ਨੂੰ ਸੁਖਬੀਰ ਬਾਲਦੀਤੀ ਹਰਕਿਰਤ ਕੋਰ ਵਿਆਹ ਦੇ ਬੰਦਰ ਵਿੱਚ ਮੰਗੇ ਗਏ ਸਨ ਉਹਨਾਂ ਦਾ ਵਿਆਹ ਤੇਜੀਵੀਂ ਸਿਗਨਲ ਹੋਇਆ ਸੀ ਜੋ ਕਿ ਕਰੋੜਪਤੀ ਹੈ ਅਕੀ 17 ਫਰਵਰੂਅਰੀ ਨੂੰ ਮੋਹਾਲੀ ਦੇ ਨਿਊ ਚੰਡੀਗੜ੍ਹ ਸਥਿਤ ਇੱਕ ਨਿਜੀ ਫਾਰਮ ਹਾਊਸ ਵਿਖੇ ਵਿਆਹ ਦੀ ਰਿਸੈਪਸ਼ਨ ਪਾਰਟੀ ਰੱਖੀ ਗਈ ਸੀ ਜਿਸ ਵਿੱਚ ਵੱਡੇ ਸਿਆਸਤਦਾਨ ਪੰਜਾਬੀ ਕਲਾਕਾਰ ਤੇ ਉੱਗੀਆਂ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ ਵਿਆਹ ਵਿੱਚ ਪੰਜਾਬੀ ਸਿਨੇਮਾ ਦੇ ਬਹੁਤ ਸਾਰੇ ਕਲਾਕਾਰ ਸ਼ਾਮਲ ਹੋਏ ਸਨ ਜਿਸ ਵਿੱਚ ਗਿੱਪੀ ਗਰੇਵਾਲ ਗੁਰਪ੍ਰੀਤ ਕੋਗੀ ਰਣਜੀਤ ਬਾਵਾ ਪੱਪੂ ਮਾਨ ਮਨਕੀਰਤ ਆਦ ਕਸਮਿਤ ਕਈ ਹੋਰ ਵੱਡੇ ਸਿੰਗਰ ਪਹੁੰਚੇ ਸਨ ਦੱਸਦੇ ਕਿ ਇਸ ਪਾਰਟੀ ਵਿੱਚ ਸਿਆਸੀ ਲੀਡਰ ਵੀ ਸ਼ਾਮਲ ਹੋਏ ਸਨ ਵਿਹਾਂ ਤੇ ਕੋਈ ਹੈਗਾ ਕੋਈ ਰਹਿ ਗਿਆ ਸੀ ਕੱਲ ਮੈਂ ਆਇ ਨਹੀਂ ਸੀ ਬਸ ਉਥੇ ਮੈਨੂੰ ਬੁਲਾਉਂਦੇ ਨਹੀਂ ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਆਇਆ ਇਹ ਵਿੱਚ ਮੁਬਾਰਕਾ ਹੋਣ ਤੁਹਾਨੂੰ ਤੁਹਾਡੇ ਘਰ ਖੁਸ਼ੀ ਦਾ ਮੌਕਾ ਹੈ ਪਰ ਘਟੋ ਘਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ ਕੋਈ ਲੈ ਲਾਗੇ ਨੂੰ ਮੈਨੂੰ ਐਂ ਸਮਝਿਓ ਲੋਕਾਂ ਨੂੰ ਚਿੜੀਆਂ ਕੀੜੇ ਮਕੌੜੇ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਮੈਂ ਕਿਸੇ ਦੇ ਕੋਈ ਨਿੱਜੀ ਫੰਕਸ਼ਨ ਤੇ ਮੈਂ ਕੋਈ ਤਰਾਜ ਨਹੀਂ ਕਰਦਾ ਕਰੋ ਪਰ ਕੁ ਟੁਕਟੇ ਇਹ ਤੇ ਦੇਖ ਲੋ ਕਿ ਤੁਹਾਡੇ ਪਿੱਛੇ ਲੋਕ ਡਾਂਗਾ ਚੱਕੀ ਫਿਰਦੇ ਆ ਤੁਸੀਂ ਲੜਾ ਕੇ ਆਏ ਉਹਨਾਂ ਨੂੰ ਸুইস ਕਰਕੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਪੰਜਾਬ ਅਤੇ ਚੰਡੀਗੜ੍ਹ ਵਿੱਚ ਅਗਲੇ 2 ਦਿਨਾਂ ਤੋਂ ਪਾਰਾ ਫਿਰ ਵਧਣਾ ਸ਼ੁਰੂ ਹੋ ਗਿਆ ਹੈ ਲੋਕਾਂ ਨੂੰ ਦੁਪਹਿਰ ਵੇਲੇ ਗਰਮੀ ਦਾ ਅਹਿਸਾਸ ਹੋਣ ਲੱਗਾ ਹੈ ਮੌਸਮ ਮੀਂਹ ਪਾਗ ਪਤਾਬਕ ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਪ੍ਰਗਟ ਕੀਤੀ ਗਈ ਹੈ ਮੌਸਮ ਵਿਭਾਗ ਦੇ ਮੁਤਾਬਕ 20 ਫਰਵਰੀ ਨੂੰ ਕਈ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਪੈਣ ਦੀ ਸੰਭਾਵਨਾ ਹੈ ਜਦਕਿ ਕੁਝ ਇਲਾਕਿਆਂ ਵਿੱਚ ਬਿਜਲੀ ਡਿੱਗਣ ਦੇ ਨਾਲ-ਨਾਲ ਤੂਫਾਨ ਦਾ ਅਲਰਟ ਵੀ ਜਾਰੀ ਕੀਤਾ ਗਿਆ ਹੈ ਮੌਸਮ ਵਿਭਾਗ ਨੇ ਲੋਕਾਂ ਨੂੰ ਹਨੇਰੀ ਅਤੇ ਤੂਫਾਨੀ ਮੌਸਮ ਦੌਰਾਨ ਦਰਖਤਾਂ ਹੇਠਾਂ ਖੜੇ ਨਾ ਹੋਣ ਦੀ ਸਲਾਹ ਦਿੱਤੀ ਹੈ ਉਥੇ ਹੀ ਮੌਸਮ ਵਿਭਾਗ ਦੇ ਮੁਤਾਬਕ ਮੀਦੇ ਨਾਂ ਨਾਲ 30 ਤੋਂ 40 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਵਿੱਚ ਚਲਣ ਦੇ ਅਸਾਰ ਹਨ ਹਾਲਾਂਕਿ 21 ਤਾਰੀਖ ਤੋਂ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ ਸੀਐਮ ਅਹੁਦੇ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ ਸੀਐਮ ਬਦਲੇ ਜਾਣ ਦੇ ਸਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸੀਐਮ ਬਦਲੇ ਜਾਣ ਦੀ ਚਰਚਾ ਪੂਰੀ ਤਰ੍ਹਾਂ ਅਫਵਾਹ ਹੈ ਸੀਐਮ ਮਾਨ ਬੋਲੇ ਹਨ ਕਿ ਕੱਲ ਹੋ ਸਕਦੀ ਹੈ ਕਦੇ ਇਹ ਸਿਰਫ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਸਵਾਲ ਕੇਜਰੀਵਾਲ ਦੇ ਪੰਜਾਬ ਦਾ ਸੀਐਮ ਬਦਲਣ ਬਾਰੇ ਪੁੱਛਿਆ ਗਿਆ ਸੀ ਇਸ ਦੇ ਜਵਾਬ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸੀਐਮ ਬਦਲੇ ਜਾਣ ਦੀ ਚਰਚਾ ਪੂਰੀ ਤਰ੍ਹਾਂ ਅਫਵਾਹ ਹੈ ਉਹਨਾਂ ਕਿਹਾ ਕਿ ਜਿਹੜੇ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ ਉਹ ਅਫਵਾਹਾਂ ਨੂੰ ਜਿਵੇਂ ਵਿਰੋਧੀ ਧਿਰ ਇਹ ਕਹਿ ਰਿਹਾ ਕਿ ਆਉਣ ਵਾਲੇ ਮੁੱਖ ਮੰਤਰੀ ਜਿਹੜੇ ਆ ਕੇਜਰੀਵਾਲ ਸਾਹਿਬ ਬਦਲਣ ਦੀ ਗੱਲ ਹੋ ਸਕਦੀ ਹੈ ਪਹਿਲੇ ਜੋ ਵੀ ਮੂੰਹ ਚੋਂ ਦਾ ਕਹਿੰਦੇ ਉਹ ਇਹ ਉਦੋਂ ਪਹਿਲਾਂ ਵੀ ਕਹਿੰਦੇ ਸੀ ਉਦੋਂ ਪਹਿਲਾਂ ਵੀ ਕਹਿੰਦੇ ਸੀ ਖੀਰਵਾਲ ਸਾਡੇ ਨੈਸ਼ਨਲ ਕਨਵੀਨਰ ਨੇ ਉਹ ਰਾਸ਼ਟਰੀ ਪਾਰਟੀ ਦੇ ਨੇਤਾ ਨੇ ਠੀਕ ਹੈ ਨਾ ਪੂਰਾ ਦੇਸ਼ ਉਹਨਾਂ ਨੇ ਪਾਰਟੀ ਦੇ ਨਾਲ ਚਲਾਉਣਾ ਠੀਕ ਹੈ ਨਾ ਉਹਨਾਂ ਦਾ ਕਦੇ ਗੁਜਰਾਤ ਚ ਕਦੇ ਉਹਨਾਂ ਦਾ ਬਣਦਾ ਪ੍ਰੋਗਰਾਮ ਕਰੀ ਛਤੀਸਗੜ੍ਹ ਕਦੇ ਮੱਧ ਪ੍ਰਦੇਸ਼ ਸੋ ਇਦਾਂ ਦੀ ਕਿਹੜੀ ਕੋਈ ਸਾਰਾ ਜਿਹੜਾ ਚਲਦੇ ਨੇ ਰਿਊਮਰ ਜੀ ਹੈ ਨਾ ਤਿੰਨ ਚਾਰ ਨੇ ਅੱਜ ਮੈਨੂੰ ਫੋਨ ਆਇਆ ਕਹਿੰਦੇ ਤੁਹਾਡਾ ਬਰਥਡੇ ਅੱਜ ਲੈ ਮੈਂ ਕਿੱਥੇ ਹੈ ਕਹਿੰਦੇ ਜੀ ਨੈਟ ਤੇ ਦੇਖਿਆ ਮੈਂ ਕਿਹਾ ਯਾਰ ਘਟੋ ਘਟ ਸਾਲ ਚ ਇਕ ਅੱਧੀ ਵਾਰੀ ਇਕ ਤਾਂ ਚਲੋ ਚਲੇ ਜਾਂਦਾ ਚਾਰ ਪੰਜ ਦਾ ਬਰਥਡੇ ਨਾ ਕਰਿਆ ਕਰੋ ਹਨਾ ਇਕ ਇੱਕ ਵਾਰਡੇ ਤਾਂ ਹੁੰਦੇ ਹੀ ਆ ਸਾਲ ਚ ਸੋ ਇਥੇ ਉਹੀ ਮਾਫ ਵਾਹ ਫਲੋਂਦੇ ਰਹਿੰਦੇ ਨੇ ਕੋਈ ਅੱਦ ਸਾਲ 2025 ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀਆਂ ਲਈ ਨਵੀਆਂ ਸਮੱਸਿਆਵਾਂ ਲੈ ਕੇ ਆਇਆ ਹੈ ਜਿਵੇਂ ਹੀ 20 ਫਰਵਰੀ ਨੂੰ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਨੇ ਸੌਹ ਚੁੱਕੀ ਤਾਂ ਉਹਨਾਂ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਭੇਜਣਾ ਸ਼ੁਰੂ ਕਰ ਦਿੱਤਾ ਹੁਣ ਤੱਕ 300 ਤੋਂ ਵੱਧ ਲੋਕ ਭਾਰਤ ਵਾਪਸ ਆ ਚੁੱਕੇ ਹਨ ਹਜੇ ਅਮਰੀਕਾ ਤੋਂ ਵਾਪਸ ਆ ਰਹੇ ਪੰਜਾਬੀਆਂ ਦੀ سلسلہ ਰੁਕਣ ਦਾ ਨਾਮ ਨਹੀਂ ਲੈ ਰਿਹਾ ਜਿਹਾ ਵਿੱਚ ਕੁਝ ਹੋਰ ਜਾਣਕਾਰੀਆਂ ਸਾਹਮਣੇ ਆ ਰਹੀਆਂ ਹਨ ਕਿ ਬਾਕੀ ਮੁਲਕਾਂ ਵਿੱਚ ਰਹਿੰਦੇ ਪੰਜਾਬੀਆਂ ਦੀਆਂ ਚਿੰਤਾਵਾਂ ਵੱਧ ਸਕਦੀਆਂ ਹਨ ਦਰ ਅਸਰ ਪ੍ਰਾਤ ਤੋਂ ਕਾਂਗਰਸ ਦੇ ਪਤਾਇਕ ਸੁਖਪਾਲ ਖੜਾ ਨੇ ਵੱਡਾ ਦਾਵਾ ਕੀਤਾ ਹੈ ਕਿ ਅਮਰੀਕਾ ਤੋਂ ਬਾਅਦ ਹੁਣ ਆਸਟ੍ਰੇਲੀਆ 75000 ਦੇ ਕਰੀਬ ਪ੍ਰਵਾਸੀ ਨੂੰ ਰਿਪੋਰਟ ਕਰਨ ਦੀ ਤਿਆਰੀ ਕਰ ਰਿਹਾ ਹੈ ਉਹਨਾਂ ਨੇ ਇਸ ਬਾਰੇ ਵੀਡੀਓ ਜਾਰੀ ਕੀਤੀ ਦੋਸਤੋ ਆਪਾਂ ਸਭ ਨੇ ਅੱਛੀ ਤਰ੍ਹਾਂ ਦੇਖ ਲਿਆ ਹੋ ਪਿਛਲੇ ਦਿਨਾਂ ਚ ਕਿ ਕਿਵੇਂ ਅਮਰੀਕਾ ਤੋਂ ਜਹਾਜ਼ ਪਰ ਪਰ ਕੇ ਸਾਡੇ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਦੀ ਤੋਹੀਨ ਕਰਕੇ ਬੇਇੱਜ਼ਤ ਕਰਕੇ ਹੱਥਕੜੀਆਂ ਲਾ ਕੇ ਪੈਰ ਜਕੜ ਕੇ ਪੱਗਾਂ ਉਤਾਰ ਕੇ ਉਹਨਾਂ ਨੂੰ ਪੰਜਾਬ ਵਾਪਸ ਭੇਜਿਆ ਜਾ ਰਿਹਾ ਡਿਪੋਰਟ ਕੀਤਾ ਜਾ ਰਿਹਾ ਔਰ ਇਕੱਲਾ ਅਮਰੀਕਾ ਨਹੀਂ ਡਿਪੋਰਟ ਕਰ ਰਿਹਾ ਆਪਣੇ ਜਿਹੜੇ ਪੰਜਾਬ ਦੇ ਨੌਜਵਾਨ ਜਾਣਾ ਚਾਹੁੰਦੇ ਸੀ ਉਹ ਕੈਨੇਡਾ ਦੇ ਵਿੱਚ ਵੀ ਓਪਰਚ्युनिटीज ਜਿਹੜੀਆਂ ਨੇ ਉਹ ਤਕਰੀਬਨ ਤਕਰੀਬਨ ਬੰਦ ਹੋ ਚੁੱਕੀਆਂ ਨੇ ਕੈਨੇਡਾ ਨੇ ਵੀ ਜਿਹੜਾ ਸਟੱਡੀ ਵੀਜ਼ਾ ਬੰਦ ਕਰ ਦਿੱਤਾ ਬਹੁਤ ਪੌਮੇਟ ਸ तकरीबन ਕਾਫੀ ਪਾਬੰਦੀਆਂ ਲਾਤੀਆਂ ਨੇ ਔਰ ਆ ਜਿਹੜੀ ਕਰੀ ਕੋਲ ਤੁਸੀਂ ਦੇਖੋਗੇ ਪ੍ਰੈਸ ਰਿਲੀਜ਼ ਆ ਇਹ ਆਸਟ੍ਰੇਲੀਆ ਦੇ ਇੱਕ ਸੈਨੇਟਰ ਦੀ ਆ ਤੁਸੀਂ ਪੜੋ ਕਿ ਅਸੀਂ ਵੀ 75000 ਇਲੀਗਲਸ ਨੂੰ ਡਿਪੋਰਟ ਕਰਨ ਜਾ ਰਹੇ ਇਹ 11 ਫਿਬਰੂਰੀ ਦੀ ਉਹਨਾਂ ਦੀ ਪ੍ਰੈਸ ਰਿਲੀਜ਼ ਆ ਸੈਨੇਟਰ ਦਾ ਨਾਮ ਹੈਗਾ ਸੈਨੇਟਰ ਪੌਲਨ ਹੈਂਸਨ ਕੁਈਨਜ਼ਲੈਂਡ ਤੋਂ ਤੇ ਮਤਲਬ ਉਹਨੇ ਆਪਾਂ ਨੂੰ ਐ ਲੱਗਣ ਲੱਗ ਗਿਆ ਕਿ ਸਾਰੀ ਦੁਨੀਆ ਦੇ ਦਰਵਾਜ਼ੇ ਪੰਜਾਬ ਦੇ ਲੋਕਾਂ ਲਈ ਬੰਦ ਪਰ ਦੁੱਖ ਇਥੇ ਅਫਸੋਸ ਹੈ ਕਿ ਸਾਡੇ ਪੰਜਾਬ ਦੀ ਸਰਕਾਰ ਜਿਹੜਾ ਕਿ ਸਾਨੂੰ ਵੀ ਤੁਰੰਤ ਪੰਜਾਬ ਦੇ ਨੌਜਵਾਨਾਂ ਲਈ ਪੰਜਾਬ ਦੇ ਭਵਿੱਖ ਵਾਸਤੇ ਪੰਜਾਬ ਦੀ ਸਰਕਾਰੀ ਨੌਕਰੀਆਂ ਵਿੱਚ ਆਪਾਂ ਸਭ ਨੂੰ ਪ੍ਰਬੰਧ ਕਰਨਾ ਚਾਹੀਦਾ ਕਿ ਉਹ ਕੇਵਲ ਤੇ ਕੇਵਲ ਪ੍ਰਾਇੋਰਟੀ ਜਿਹੜੀ ਹੈ ਪੰਜਾਬ ਦੇ ਲੋਕਾਂ ਨੂੰ ਮਿਲੇ ਔਰ ਉਹਦੇ ਵਾਸਤੇ ਮੈਂ ਇੱਕ ਪ੍ਰਾਈਵੇਟ ਮੈਂਬਰਸ ਬੈਲ ਪੇਸ਼ ਕੀਤਾ ਹੈ 2023 ਦਾ ਜਿਹੜਾ ਕੁਲਤਾਰ ਸੰਮਵਾਂ ਸਪੀਕਰ ਦੇ ਟੇਬਲ ਦੇ ਉੱਤੇ ਪਿਆ ਹੋਇਆ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਔਰ ਉੱਤਰਾਖੰਡ ਦੀ ਤਰਜ਼ ਤੇ ਰਾਜਸਥਾਨ ਤੇ ਗੁਜਰਾਤ ਦੀ ਤਰਜ਼ ਤੇ ਇਕਦਾ ਤਾਂ ਕਮੂਨ ਹੋਵੇ ਕਿ ਪੰਜਾਬ ਦੇ ਵਿੱਚ ਕੋਈ ਵੀ ਆਦਮੀ ਬਾਹਰੋਂ ਆਨ ਕੇ ਪੰਜਾਬ ਦੀ ਨਾ ਜ਼ਮੀਨ ਦੀ ਦਿੱਤ ਸਕੇ ਨਾ ਵੋਟਰ ਬਣ ਸਕੇ ਤੇ ਨਾ ਸਾਡੀ ਸਰਕਾਰੀਆਂ ਨੌਕਰੀ ਸਰਕਾਰੀ ਨੌਕਰੀਆਂ ਲੈ ਸਕੇ ਇਹ ਸਾਰੇ ਦੂਜੀ ਸਟੇਟਾਂ ਦੇ ਲਾਅ ਬਣਾਇਆ ਹੋਇਆ ਵਾ ਔਰ ਹੋ ਕੀ ਰਿਹਾ ਕਿ ਤੁਸੀਂ ਦੇਖਿਆ ਕਿ ਪੰਜਾਬ ਵਿੱਚ ਹੁਣ ਤਾਜ਼ੀਆਂ ਭਰਤੀਆਂ ਗੱਡੀਆਂ ਕਾਫੀ ਦੇਰ ਤੋਂ ਨੌਕਰੀਆਂ ਮਿਲਦੀਆਂ ਨੇ ਤਾਂ ਵਰਤਮਾਨ ਕਹਿ ਰਿਹਾ ਮੈਂ ਬਹੁਤ ਨੌਕਰੀਆਂ ਦੇ ਰਿਆਂ ਲੇਕਿਨ ਉਹ ਨੌਕਰੀਆਂ ਰਾਜਸਥਾਨ ਦਿੱਲੀ ਹਰਿਆਣਾ ਦੇ ਲੋਕ ਲਹਿਰੇ ਨੇ ਇਹ ਆਪਾਂ ਸਾਰਿਆਂ ਨੂੰ ਅਚੀਕ ਤਰ੍ਹਾਂ ਪਤਾ ਕਈ ਵਾਰ ਸੋਸ਼ਲ ਮੀਡੀਆ ਤੇ ਦੇਖ ਚੁੱਕੇ ਹਾਂ ਹੁਣ 1746 ਕਾਂਸਟੇਬਲ ਦੀ ਨੌکریاں ਨਵੀਆਂ ਕੱਢੀਆਂ ਨੇ ਚਲੋ ਸਮਝੋ ਕਿ ਇਹਨੇ ਆਲਮੋਸਟ 2000 ਘਰ ਵਿੱਚ ਨੌਕਰੀ ਮਿਲਣ ਦੀ ਉਮੀਦ ਹੈਗੀ ਆ ਪਰ ਇਸ ਪੰਜਾਬੀ ਇਸ ਨੌਕਰੀਆਂ ਵਿੱਚ ਪੰਜਾਬੀ ਦੀ ਭਾਸ਼ਾ ਦੀ ਪੰਜਾਬੀ ਦੇ ਜਿਹੜੇ ਅੰਕ ਹੋਣੇ ਚਾਹੀਦੇ ਨੇ ਜਿਹੜੇ ਮੈਰਿਟ ਵਾਸਤੇ ਨੰਬਰ ਹੋਣੇ ਚਾਹੀਦੇ ਨੇ ਉਹ ਸਿਰਫ ਕਿਤੇ ਇਹ ਸ਼ਰਤ ਨਹੀਂ ਗਈ ਕਿ ਪੰਜਾਬੀ ਡੋਮਸਾਈਲ ਹੋਣਾ ਚਾਹੀਦਾ ਯਾਨੀ ਕਿ ਪੰਜਾਬ ਦਾ ਜੰਮਪਰ ਹੋਣਾ ਚਾਹੀਦਾ ਪੰਜਾਬ ਚੋਂ 10वीं या पंजाब पंजाबी पंजाब दे सरकारी स्कूलਾਂ ਚੋਂ ਜਾਂ ਪੰਜਾਬ ਚ ਰਹਿ ਕੇ ਉਸਨੇ 12वीं ਪਾਸ ਕੀਤੀ ਉਹ ਇਹ ਕਿਤੇ ਕੋਈ ਸ਼ਰਤ ਸਾਨੂੰ ਨਜ਼ਰ ਨਹੀਂ ਆ ਰਹੀ ਆ ਮੇਰੇ ਕੋਲ ਹਿਮਾਚਲ ਪ੍ਰਦੇਸ਼ ਦਾ ਪਬਲਿਕ ਸਰਵਿਸ ਕਮਿਸ਼ਨ ਦਾ ਇੱਕ ਪ੍ਰਿੰਟ ਆਊਟ ਹੈ ਤੁਸੀਂ ਦੇਖ ਸਕਦੇ ਹੋ ਅ ਲੇਟਸਟ ਹੈਗਾ ਹਿਮਾਚਲ ਪ੍ਰਦੇਸ਼ ਦੀ ਪਬਲਿਕ ਸਰਵਿਸ ਕਮਿਸ਼ਨ ਇਹਨਾਂ ਨੇ ਕੈਟੇਗੋਰਿਕਲੀ ਜਿਹੜਾ ਇਹਨਾਂ ਦੀ ਸ਼ਰਤਾਂ ਰੱਖੀਆਂ ਇਹਨਾਂ ਨੇ ਕਿ ਕੈਂਡੀਡੇਟ ਸ਼ਲ ਬੀ ਅ ਲਿਜੀਬਲ ਫਾਰ ਅਪੋਇੰਟਮੈਂਟ ਇਫ ਸ਼ੀ অর ਹੀ ਹੈਜ਼ ਪਾਸਡ ਹਿਸ অর ਹਰ matriculation and 10th plus 2 from any school public institution situated in himachal pradesh provided that this condition shall not apply to bona fide himachali એટલે ઉઠોને હિમાચલી ને બોનોફાઇડિક ઓટોમેટિકલી લઈ શકે નોકરી પર જે ਕਿਸે ને સરકારી નોકરી લેਣੀ હિમાચલી થી તો હું હિમાચલ પર દે દે સ્કૂલ وچوں 10वीं ਤੇ 12वीं પાસ ਕੀਤੇ ਹੋਣੇ ਇਹ پنجاب ਦੀ ਸਰਕਾਰ ਕਿਤੇ શરત ਨਹੀਂ ਲਾਉ ઓ ઇથી બસ નહીં ਜਿਹੜੇ ਕੋ ਰਾਜਸਥਾਨ ਦੇ ਵੀ ਇੱਕ આ ساری ਕੁਝ ਦੇਖ ਸਕਦੇ ਹੋ ਕਿ ਉਹਨਾਂ ਦੇ ਜਿਹੜਾ ਉਹਨਾਂ ਦਾ ਪਬਲਿਕ ਸਰਵਿਸ ਕਮਿਸ਼ਨ ਹੈ ਜਿਹਨੂੰ ਉਹ ਲੋਕ ਅ ਕਹਿੰਦੇ ਨੇ ਲੋਕ ਸੇਵਾ ਆਯੋਗ ਇਹਦੀਆਂ ਇਹਦੀਆਂ ਵੀ ਪ੍ਰੋਪਰ ਸ਼ਰਤਾਂ ਨੇ ਕਿ ਕੋਈ ਵੀ ਰਾਜਸਥਾਨ ਚ ਜਦ ਤੱਕ ਉਹ ਰਾਜਸਥਾਨ ਦੀ ਹਿੰਦੀ ਚ ਨਾ ਪੜਿਆ ਹੋਵੇ ਉਥੋਂ ਦੀ ਜਨਰਲ ਨੋਲੇਜ ਦੇ ਪੇਪਰ ਦਾ ਮੈਰਿਟ ਉਹਨਾਂ ਨੇ ਆਰਡਰ 50 ਨੰਬਰ ਰੱਖੇ ਨੇ ਇੱਦਾਂ ਹਿਮਾਚਲ ਨੇ ਬਹੁਤ ਰੱਖੇ ਸਾਡੇ ਪੰਜਾਬ ਦੀ ਸਰਕਾਰ ਨੇ ਢਿੱਲੀਆਂ ਜਿਹੀਆਂ ਸ਼ਰਤਾਂ ਰੱਖੀਆਂ ਔਰ ਦੁਖ ਦੀ ਗੱਲ ਹੈ ਕਿ ਸਾਡੀ ਆਪਣੀ ਜਿਹੜੀ ਭਾਸ਼ਾ ਵਿਭਾਗ ਆ ਉਹ ਕਹਿ ਰਹੀ ਹੈ ਨਾ ਹੇ ਸਰਕਾਰੀ ਨੌਕਰੀਆਂ ਵਿੱਚ ਪੰਜਾਬੀ ਜ਼ੁਬਾਨ ਨੂੰ ਕਾਈਂਡਲੀ ਪਲੀਜ਼ ਪ੍ਰਾਇੋਰਟੀ ਦਿੱਤੀ ਜਾਵੇ ਇਹ ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਦਾ ਲਿਟਰ ਸਰਕੂਲਰ ਹੈਗਾ 6 ਮਈ 2014 ਦਾ ਪੰਜਾਬ ਦੀਆਂ ਨੌਕਰੀਆਂ ਲਈ ਪਰਖਾਂ ਵਿੱਚ ਪੰਜਾਬੀ ਭਾਸ਼ਾ ਮਤਲਬ ਉਹਨਾਂ ਨੇ ਲਿਖਿਆ ਕਿ ਜਿਆਦਾ ਤੋਂ ਜਿਆਦਾ ਤਰਜੀਹ ਜਿਹੜੀ ਆ ਮੇਰੇ ਪੇਸਟ ਵਿੱਚ ਪੰਜਾਬੀ ਜ਼ੁਬਾਨ ਨੂੰ ਦਿੱਤੀ ਜਾਵੇ ਔਰ ਇਹ ਸਾਰੇ ਡਾਕੂਮੈਂਟਸ ਤੁਸੀਂ ਮੇਰੇ ਖਿਆਲ ਆ ਕਿ ਅਜੀਪਾਲ ਸਿੰਘ ਬਰਾੜ ਨੇ ਬੜੇ ਅੱਛੇ ਐਕਟੀਵਿਸਟ ਨੇ ਸ਼ੰਭੂ ਬਾਰਡਰ ਦੇ ਉੱਤੇ ਦੀਪ ਸਿੱਧੂ ਦੇ ਨਾਲ ਵੀ ਉੱਥੇ ਹਾਜ਼ਰ ਸਿਗੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਬਲਕਿ ਮੈਂ ਡਾਕੂਮੈਂਟਸ ਤੋਂ ਉਹਨਾਂ ਤੋਂ ਲਏ ਨੇ ਉਹਨਾਂ ਨੇ ਕਾਫੀ ਡਿਟੇਲ ਵਿੱਚ ਸਮਝਾਇਆ ਕਿ ਕਿਵੇਂ ਰਾਜਸਥਾਨ ਸ਼ਰਤਾਂ ਲਾ ਰਿਹਾ ਆਪਣੀਆਂ ਨੌਕਰੀਆਂ ਸਰਕਾਰੀ ਸਿਕਿਉਰ ਕਰਨ ਲਈ ਕਿਵੇਂ ਹਿਮਾਚਲ ਪ੍ਰਦੇਸ਼ ਸ਼ਰਤਾਂ ਲਾ ਰਿਹਾ ਕਿ ਸਰਕਾਰੀ ਨੌਕਰੀ ਲੈਣ ਵਾਸਤੇ ਹਿਮਾਚਲੀ ਹੋਣਾ ਬਹੁਤ ਜ਼ਰੂਰੀ ਆ ਹਿਮਾਚਲ ਦੇ ਸਰਕਾਰੀ ਜਾਂ ਪ੍ਰਾਈਵੇਟ ਸਕੂਲ ਤੋਂ 10ਵੀਂ 12ਵੀਂ ਕੀਤੀ ਹੋਣੀ ਜ਼ਰੂਰੀ ਆ 50 ਨੰਬਰ ਕੱਲੇ ਹਿੰਦੀ ਦੀ ਜਨਰਲ ਨੌਲੇਜ ਦੇ ਪੇਪਰ ਦੇ ਰੱਖੇਗੇ ਮੈਰਿਟ ਵਿੱਚ ਸਾਡਾ ਪੰਜਾਬ ਦੀਆਂ ਇੰਨੀਆਂ ਢਿੱਲੀਆਂ ਸ਼ਰਤਾਂ ਨੇ ਤੇ ਉਹਦਾ ਨਤੀਜਾ ਇਹ ਹੋ ਰਿਹਾ ਕਿ ਸਾਡੀਆਂ ਨੌਕਰੀਆਂ ਜਿਹੜੀਆਂ ਨੇ ਉਹ ਜਿਹੜਾ ਮਨਜੀ ਅਪਲਾਈ ਕਰੂਗਾ ਉਹ ਹਿਮਾਚਲ ਦਾ ਕਰਲੇ ਦਿੱਲੀ ਦਾ ਕਰਲੇ ਰਾਜਸਥਾਨ ਦਾ ਕਰਲੇ ਹਰਿਆਣੇ ਦਾ ਕਰਲੇ ਉਹਨੌਕੀਆਂ ਉਹ ਲੈ ਜਾਣਗੇ ਪਹਿਲਾਂ ਪੀਐਸਪੀਸੀਐਲ ਦੀਆਂ ਨੌਕਰੀਆਂ ਜਿਹੜੀਆਂ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਦੇ ਕਲਰਕਾਂ ਦੀਆਂ ਨੌਕਰੀਆਂ ਆਪਾਂ ਸਾਰਿਆਂ ਨੇ ਦੇਖਿਆ ਕਿ ਉਹ ਬਾਹਰਲੇ ਲੋਕ ਨੇ ਜਿਹੜੇ ਉਹ ਲੈ ਗਏ ਇਹ ਬਹੁਤ ਬਾਹਰ ਲੋਕਾਂ ਨੇ ਇਸ਼ੂ ਉਠਾਇਆ ਲੇਕਿਨ ਪੰਜਾਬ ਸਰਕਾਰ ਭਾਵੇਂ ਵਰਤਮਾਨ ਦੇ ਸਿਰ ਤੇ ਕੋਈ ਕਹਿੰਦੇ ਜੂ ਨਹੀਂ ਸਕੀ ਹੁਣ ਆਪਣੀ ਜਿਹੜਾ ਪੰਜਾਬੀ ਭਾਸ਼ਾ ਵਿਭਾਗ ਦਾ ਡਾਇਰੈਕਟਰ ਉਹ ਲਿਖ ਰਿਹਾ ਸਰਕਾਰ ਨੂੰ ਕਿਰਪਾ ਕਰਕੇ ਪੰਜਾਬੀ ਨੂੰ ਅਹਿਮੀਅਤ ਦਿਓ ਤਾਂ ਕਿ ਸਾਡੀਆਂ ਸਰਕਾਰੀ ਨੌਕਰੀਆਂ ਵਿੱਚ ਸਾਡੇ ਨੌਜਵਾਨਾਂ ਨੂੰ ਮਿਲ ਸਕਣ ਦੋਸਤੋ ਇੱਥੇ ਹੁਣ ਕਹਿਣਾ ਬਹੁਤ ਇੰਪੋਰਟੈਂਟ ਹੈ ਕਿ ਜਦ ਦੁਨੀਆ ਭਰ ਵਿੱਚ ਆਪਣੀ ਆਈਡੈਂਟੀਟੀ ਤੇ ਆਪਣੀ ਪਹਿਚਾਨ ਤੇ ਹੋਣ ਨੂੰ ਸਾਰੇ ਦੇਸ਼ ਸਿਕਿਉਰ ਕਰ ਰਹੇ ਨੇ ਅਮਰੀਕਾ ਨੇ ਤਾਂ ਖੈਰ ਇਲੈਕਸ਼ਨ ਇਸ਼ੂ ਬਣਾਇਆ ਸੀ ਟਰੰਪ ਨੇ ਇਲੈਕਸ਼ਨ ਤੋਂ ਪਹਿਲਾਂ ਕਹਿੰਦਾ ਸੀਗਾ ਕਿ ਜਿੰਨੇ ਬਾਹਰਲੇ ਲੋਕ ਹੋਣਗੇ ਮੈਂ ਉਹਨਾਂ ਨੂੰ ਡਿਪੋਰਟ ਕਰੂੰਗਾ ਕਿਉਂਕਿ ਉੱਥੇ ਉੱਤੇ ਪ੍ਰੈਸ਼ਰ ਪੈ ਰਿਹਾ ਕਿ ਜਿਹੜੀਆਂ ਜੌਬਸ ਨੇ ਉਹ ਸਾਡੇ ਉਥੋਂ ਦੇ origignal ਵਿਸ਼ਣਦਿਆ ਨੂੰ ਮਿਲਣੀਆਂ ਚਾਹੀਦੀਆਂ ਇਸੇ ਤਰ੍ਹਾਂ ਹੀ ਕੈਨੇਡਾ ਨੇ ਕਰਤਾ ਪਹਿਲਾਂ ਆਸਟ੍ਰੇਲੀਆ ਦੀ ਤਾਂ impressries ਦਿਖਾਤੀ ਭਾਰਤ ਵਿੱਚ ਵੀ ਹਿਮਾਚਲ ਪ੍ਰਦੇਸ਼ ਨੇ luật ਬਣਾਇਆ ਹੋਇਆ ਵਾ ਆਪਾਂ ਕੋਈ ਵੀ ਜਾ ਕੇ ਹਿਮਾਚਲ ਪ੍ਰਦੇਸ਼ ਵਿੱਚ 1 ਇੰਚ ਹਿਮਾਚਲ ਦੀ ਜਿਹੜੀ ਆਪਾਂ ਐਗਰੀਕਲਚਰ ਜ਼ਮੀਨ ਨਹੀਂ ਲੈ ਖਰੀਦ ਸਕਦੇ ਆਪਾਂ ਉੱਥੇ ਵੋਟਰ ਨਹੀਂ ਬਣ ਸਕਦੇ ਸਰਕਾਰੀ ਨੌਕਰੀ ਦਾ ਤਾਂ ਚਾਂਸ ਹੀ ਕੋਈ ਨਹੀਂਗਾ ਔਰ ਬੀਜੇਪੀ ਉਤਰਾਖੰਡ ਦਾ ਲੇਟੈਸਟ ਲਾਅ ਆ 2000 ਆ ਹੁਣੇ 24 ਦੇ ਵਿੱਚ ਉਹਨਾਂ ਨੇ ਵੀ ਬਿੱਲ ਪਾਸ ਕਰਤਾ ਇਸ ਤੋਂ ਪਹਿਲਾਂ ਗੁਜਰਾਤ ਗੁਜਰਾਤ ਦੇ ਤਾਂ ਇਥੋਂ ਤੱਕ ਕੀਤਾ ਹੋਇਆ ਕਿ ਸਾਡੇ ਪੰਜਾਬ ਦੇ ਜਿਹੜੇ ਕੱਚ ਦੇ ਇਲਾਕੇ ਵਿੱਚ 60 1960 ਦੇ ਤਹ 下 ਕੇ ਕਿਸਾਨ ਗਏ ਸੀ ਉਹਨਾਂ ਦੀਆਂ ਜ਼ਮੀਨਾਂ ਦੀ ਮਲਕੀਅਤ ਕੈਨਸਲ ਕਰਕੇ ਉਹਨਾਂ ਨੂੰ ਤੋਰਤਾ ਘਰਾਂ ਉਹਨਾਂ ਦਾ ਕੇਸ ਸੁਪਰੀਮ ਕੋਰਟ ਵਿੱਚ ਪੈਂਡਿੰਗ ਆ ਰਾਜਸਥਾਨ ਦੇ ਵਿੱਚ ਬੜਾ ਕੈਟੈਗੋਰਿਕਲ ਲਾਅ ਆ ਕਿ ਕੋਈ ਵੀ ਬਾਰੂ ਨਹੀਂ ਆ ਸਕਦਾ ਤੇ ਪੰਜਾਬ ਦੇ ਸਿਆਸਤਦਾਨਾਂ ਨੂੰ ਤੇ 100 16 ਬਾਕੀ ਐਮਐਲਏਸ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਦ ਲਈ ਡਰਦੇ ਹੋ ਜਿਹੜਾ ਮੈਂ ਪ੍ਰਾਈਵੇਟ ਪੈਂਪਰ ਬਿੱਲ ਪੇਸ਼ ਕੀਤਾ ਕੁਤਾਰ ਸਿੰਘ ਸੰਧਵਾਨ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਉਸ ਨੂੰ ਟੇਬਲ ਕਿਉਂ ਨਹੀਂ ਕਰ ਰਹੇ ਤੁਸੀਂ 2023 ਜਨਵਰੀ ਦਾ ਆਪਣੇ ਦਫ਼ਤਰ ਵਿੱਚ ਫਾਇਲਾ ਥੱਲੇ ਦਬਾ ਕੇ ਰੱਖਿਆ ਹੋਇਆ ਹੈ ਔਰ ਊਲ ਜੂਲ ਦਿਲੀਲਾ ਦੇਖ ਕੇ ਮੈਨੂੰ ਤੁਸੀਂ ਉਹ ਡਿਲੇ ਕਰ ਰਹੇ ਹੋ ਉਸ ਬਿੱਲ ਨੂੰ ਭਗਵਾਨ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਆਪਣੇ ਪੰਜਾਬ ਦਾ ਤੁਹਾਨੂੰ ਕੋਈ ਫਿਕਰ ਨਹੀਂ ਹੈ ਮੈਂ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਐਮਐਲਏ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਹੱਥ ਜੋੜੇ ਤੁਹਾਡੇ ਸਾਹਮਣੇ ਇਸ ਮੁੱਦੇ ਨੂੰ ਪਹਿਲਾਂ ਅੱਛੀ ਤਰ੍ਹਾਂ ਸਮਝੋ ਕੁਝ ਲੋਕ ਕਹਿ ਦਿੰਦੇ ਨੇ ਜੀ ਕਿ ਸਾਡੇ ਬੱਚੇ ਵੀ ਅਮਰੀਕਾ ਕੈਨੇਡਾ ਜਾ ਰਹੇ ਨਹੀਂ ਮੈਂ ਪੁੱਛਣਾ ਚਾਹੁੰਨਾ ਕਿ ਅਮਰੀਕਾ ਜਾਂ ਕੈਨੇਡਾ ਜਾਂ ਆਸਟ੍ਰੇਲੀਆ ਬਿਨਾਂ ਕਾਨੂੰਨ ਜਾਂ ਸ਼ਰਤਾ ਪੂਰੀਆਂ ਕੀਤੀਆਂ ਕੀਤੀਆਂ ਕਿ ਸਾਡੇ ਬੱਚਾ ਨੂੰ ਉੱਥੇ ਰਹਿਣ ਦਿੰਦੇ ਨੇ ਉੱਥੇ ਨੌਕਰੀਆਂ ਲੈਣ ਦਿੰਦੇ ਨੇ ਉੱਥੇ ਕੰਮ ਕਰਨ ਦਿੰਦੇ ਨੇ ਕਿਤੇ ਵੀ ਨਹੀਂ ਕਰਨ ਦਿੰਦੇ ਸਾਡੇ ਦੇਸ਼ ਦੀਆਂ ਹੋਰ ਬਹੁਤ ਸਾਰੀਆਂ ਸਟੇਟਸ ਇੱਥੇ ਤੁਹਾਨੂੰ ਰੋਕਦੀਆਂ ਨੇ ਕਿ ਤੁਸੀਂ ਸਾਡੀ ਸਟੇਟ ਵਿੱਚ ਆਣ ਕੇ ਪਰਮਾਨੈਂਟ ਰੈਜ਼ੀਡੈਂਸੀ ਨਹੀਂ ਬਣ ਸਕਦੇ ਔਰ ਜਿਹੜੇ ਅਮਰੀਕਾ ਕੈਨੇਡਾ ਤੇ ਆਸਟ੍ਰੇਲੀਆ ਵਰਗੇ ਦੇਸ਼ ਨੇ ਉਹਨਾਂ ਦੀ オリジナル ਆਬਾਦੀ ਉੱਥੇ ਹੀ ਆ ਉਹਨਾਂ ਦੇ ਰਕਬੇ ਇੰਨੇ ਜ਼ਿਆਦਾ ਵੱਡੇ ਨੇ ਕਿ ਉਹਨਾਂ ਨੂੰ ਵਰਕ ਫੋਰਸ ਚਾਹੀਦੀ ਆ ਉਹਨਾਂ ਨੂੰ ਹਿਊਮਨ ਰਿਸੋਰਸ ਚਾਹੀਦਾ ਸਾਡਾ ਹਿਊਮਨ ਰਿਸੋਰਸ ਪੜ੍ਹਿਆ ਲਿਖਿਆ ਪੜਾ ਕੇ ਅਸੀਂ 22 ਸਾਲ ਦਾ ਕਰਕੇ ਲੱਖਾਂ ਰੁਪਏ ਪੰਜਾਬ ਸਰਕਾਰ ਉਹਦੇ ਤੇ ਖਰਚ ਕੇ ਤੇ ਉਹਨਾਂ ਨੂੰ ਏਜੰਟਾਂ ਦੇ ਰਾਹੀਂ ਅਸੀਂ ਬਾਹਰ ਭੇਜਦੇ ਆਂ ਔਰ ਤੁਸੀਂ ਉਹ ਰਿਪੋਰਟ ਪੜ੍ਹ ਲਈ ਕਿ ਕੈਨੇਡਾ ਨੇ ਇਕੱਲੇ ਪਿਛਲੇ 1 ਸਾਲ ਵਿੱਚ ਜਿਵੇਂ ਉਹਨੂੰ ਜੇ ਆਪਾਂ ਵਿਲੀਅਮਸ ਆਫ ਡਾਲਰਸ ਵਿੱਚ ਗੱਲ ਕਰੀਏ ਤਾਂ ਪੈਸਾ ਜੇ ਮੈਂ ਕੈਲਕੂਲੇਟ ਕੀਤਾ 25000 ਕਰੋੜ ਰੁਪਏ ਇਕੱਲਾ ਪੜਾਈ ਦੇ ਵਾਸਤੇ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਕੈਨੇਡਾ ਕੈਨੇਡਾ ਸਰਕਾਰ ਨੂੰ ਪਿਛਲੇ 1 ਸਾਲ ਵਿੱਚ ਦਿੱਤਾ ਵਾ ਜਸਟ ਇਮੇਜਿਨ ਕਿੰਨੀ ਸਾਡੀ ਨਾਲੇ ਤਾਂ ਪੜਿਆ ਲਿਖਿਆ ਨੌਜਵਾਨ ਚਲੇ ਗਿਆ ਪੜਿਆ ਪਲਾ ਤੇ ਨਾਲੇ ਸਾਡਾ 25000 ਕਰੋੜ ਰੁਪਏ ਦੂਜੇ ਦੇਸ਼ ਨੂੰ ਚਲੇ ਗਿਆ ਤੋਂ ਮੈਂ ਆਪਣੇ ਸਿਆਸਤਦਾਨਾਂ ਸਾਰੀਆਂ ਪਾਰਟੀਆਂ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਇਸ ਲਾ ਨੂੰ ਸਪੋਰਟ ਕਰੋ ਮੈਂ ਦੁਨੀਆ ਭਰ ਚ ਬੈਠੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਜਦ ਬਾਕੀ ਸਾਰੇ ਦੇਸ਼ ਤੇ ਬਾਕੀ ਸਾਰੇ ਸੂਬੇ ਭਾਰਤ ਵਿੱਚ ਬਣਾ ਰਹੇ ਨੇ ਤੇ ਸਭ ਨੂੰ ਕਿਹੜੀ ਗੱਲ ਤੋਂ ਸੰਗ ਆ ਰਹੀ ਹੈ ਕੁਝ ਲੋਕ ਕਹਿੰਦੇ ਜੀ ਸਾਡਾ ਦੇਸ਼ ਵੀ ਇੱਕ ਹੈ ਜਿਸ ਕਿੰਦਾ ਰੋਕ ਸਕਦੇ ਤੇ ਫਿਰ ਯਾ ਹਿਮਾਚਲ ਚ ਵੀ ਇਹ ਕਾਨੂੰਨ ਹਟਾਓ ਫਿਰ ਗੁਜਰਾਤ ਵਿੱਚੋਂ ਪ੍ਰਾਈਮ ਮਿਸਟਰ ਦੀ ਸਟੇਟ ਚੋਂ ਕਾਨੂੰਨ ਹਟਾ ਦਿਓ ਉਤਰਾਖੰਡ ਚੋਂ ਵੀ ਹਟਾ ਦਿਓ ਰਾਜਸਥਾਨ ਤੋਂ ਵੀ ਹਟਾ ਦਿਓ ਤੂੰ ਦੂਜੀ ਸਟੇਟ ਚੋਂ ਵੀ ਹਟਾ ਦਿਓ ਮੈਂ ਵੀ ਆਪਣਾ ਜਿਹੜਾ ਪ੍ਰਾਈਵੇਟ ਮੈਂਬਰ ਮੈਂ ਇਹ ਵਾਪਸ ਲੈ ਲੂੰਗਾ ਕੋਈ ਦਲੀਲ ਤਿਆਰ ਕੋਈ ਜਾਇਜ਼ ਹੋਣੀ ਚਾਹੀਦੀ ਨਾ ਜਿਹਦੇ ਜਿਹਦੇ ਹਿਸਾਬ ਦੇ ਨਾਲ ਆਪਾਂ ਆਪਣੇ ਬੱਚਿਆਂ ਦੀ ਜਿਹੜੀ ਹੈ ਕਿ ਆ ਭੁ ਵਿਖ ਨੂੰ ਬਚਾ ਸਕੀਏ ਕੱਲਾ ਭੁ ਵਿਖ ਨਹੀਂ ਸਾਡੀ ਤਾਂ ਭਾਸ਼ਾ ਵੀ ਖਤਰੇ 'ਚ ਹੈ ਸਾਡਾ ਸਾਡੀ ਹੋਂਦ ਖਤਰੇ 'ਚ ਹੈ ਕਿਉਂਕਿ ਆਪਾਂ ਤਾਂ 3 ਕਰੋੜ ਆ ਸਿਰਫ ਪੰਜਾਬ ਦੇ ਵਿੱਚ 3 ਕਰੋੜ ਚੋਂ ਪਿਛਲੇ ਕੁਝ ਸਾਲਾਂ 'ਚੋਂ ਮੇਰੇ ਅਨੁਸਾਰ ਕੱਟੋ-ਕੱਟ 80 ਲੱਖ ਪੰਜਾਬੀ ਬਾਹਰ ਵਿਦੇਸ਼ਾਂ ਵਿੱਚ ਜਾ ਚੁੱਕਾ 12-13 ਲੱਖ ਤਾਂ ਕੱਲਾ ਕੈਨੇਡਾ 'ਚ ਰਜਿਸਟਰਡ ਆ ਅਮਰੀਕਾ 'ਚ ਨੇ ਸਾਰੇ ਯੂਰਪ 'ਚ ਨੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ 'ਚ ਨੇ ਮਿਡਲ ਈਸਟ ਦੇ ਵਿੱਚ ਨੇ ਤਾਂ ਜੇ 80 ਲੱਖ ਸਾਡਾ ਬਾਹਰ ਚਲੇ ਗਿਆ ਤਾਂ ਉਹਦੀ ਜਗ੍ਹਾ ਤੇ ਇਥੇ 50 ਗੈਰ ਪੰਜਾਬੀ ਪਤਾ ਨਹੀਂ ਕਿੰਨੀ ਵੱਡੀ ਤਾਦਾਦ ਵਿੱਚ ਪੰਜਾਬ ਚ ਆ ਗਏ ਅਨ ਰਜਿਸਟਰਡ ਨੇ ਪਤਾ ਹੀ ਕਿਉਂ ਨਹੀਂ ਕਿ ਕੌਣ ਕਿੱਥੇ ਬੈਠਾ ਹੋਆ ਢੜਾ ਢੜੂ ਬੁੱਟਾਂ ਮੜ ਰੀਆਂ ਨੇ ਉਹਨਾਂ ਦੇ ਆਧਾਰ ਕਾਰਡ ਬਣ ਰਹੇ ਨੇ ਪੰਜਾਬ ਦੇ ਵਿੱਚ ਅਗਰ ਕੋਈ ਕ੍ਰਾਈਮ ਕਰਕੇ ਕਿਤੇ ਚਲੇ ਜਵੇ ਆਪਣੇ ਪਿੰਡ ਵਾਪਸ ਬਾਹਰ ਦੂਰ ਯੂਪੀ ਬਿਹਾਰ ਵਿੱਚ ਕੌਣ ਫੜ ਕੇ ਲੈ ਕੇ ਆਵੇਗਾ ਸੋ ਇਹ ਲਾਅ ਅੱਜ ਦੇ ਨਜ਼ਰੀਏ ਵਿੱਚ ਕਿਉਂਕਿ ਜਿਹੜਾ ਹੁਣ ਰਿਪੋਰਟ ਕੀਤੇ ਜਾ ਰਹੇ ਨੌਜਵਾਨ ਇਹਦੇ ਚ ਹੁਣ ਵੀ ਹੋਰ ਵੀ ਜ਼ਿਆਦਾ ਇੰਪੋਰਟੈਂਟ ਵਾਈਟਲ ਹੋ ਗਿਆ ਕਿ ਅਸੀਂ ਇੱਕ ਲਾਅ ਇੰਟਰੋਡਿਊਸ ਕਰੀਏ ਜਿਹਦੇ ਜਿਹਦੇ ਹਿਸਾਬ ਦੇ ਨਾਲ ਕੋਈ ਵੀ ਬਾਹਰੋਂ ਆਣ ਕੇ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਇੱਥੇ ਵਸ ਨਾ ਸਕੇ ਮੈਨੂੰ ਕੋਈ ਇਤਰਾਜ਼ ਨਹੀਂ ਗਾ ਜੇ ਕਿਸੇ ਨੇ ਆਉਣਾ ਉਹ ਸ਼ਰਤਾਂ ਪੂਰੀਆਂ ਕਰਕੇ ਜੀ ਸਾਧ ਕੇ ਕੰਮ ਵੀ ਕਰਨ ਵੋਟਰ ਵੀ ਬਣਨ ਔਰ ਮੈਂ ਕੁਝ ਆਪਣੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਲੜਾਈ ਕੋਈ ਭਈਆ ਭਈਆਂ ਦੇ ਉਲਟ ਨਹੀਂ ਕੀ ਮੈਂ ਕਦੀ ਭਈਆ ਸ਼ਬਦ ਨਹੀਂ ਵਰਤਿਆ ਕੁਝ ਇੱਥੋਂ ਦੇ ਪੰਜਾਬ ਦੇ ਐਕਟੀਵਿਸਟ ਨੇ ਚੰਗੇ ਆਦਮੀ ਨੇ ਆਪਣੇ ਆਪ ਨਾਲ ਉਹ ਆਪਣੇ ਵੱਲੋਂ ਚੰਗੀ ਗੱਲ ਹੀ ਕਹਿਣਾ ਚਾਹੁੰਦੇ ਨੇ ਲੇਕਿਨ ਉਹ ਰਫ ਜ਼ੁਬਾਨ ਚ ਆਣ ਕੇ ਤੇ ਫੇਰ ਬੜਾ ਮੌਕਾ ਮਿਲ ਜਾਂਦਾ ਸਾਰੇ ਦੇਸ਼ ਦੀਆਂ ਬਾਕੀ ਪਾਰਟੀਆਂ ਨੂੰ ਤੇ ਬਾਕੀ ਸੂਬਿਆਂ ਦੇ ਲੋਕਾਂ ਨੂੰ ਕਿ ਇਹ ਤਾਂ ਸਾਡੇ ਲੋਕਾਂ ਨੂੰ ਜੀ ਧੱਕੇ ਨਾਲ ਜ਼ਲੀਲ ਕਰ ਰਹੇ ਨੇ ਉਹਨਾਂ ਦੀ ਧੋਨੀਆਂ ਕਰਦੇ ਨੇ ਉਹਨੂੰ ਕੱਢਦੇ ਨੇ ਭਈਆ ਸ਼ਬਦ ਨਹੀਂ ਮੈਂ ਵਰਤਦਾ ਮੈਂ ਕਹਿਣਾ ਕਿ ਗੈਰ ਪੰਜਾਬੀ ਚਾਹੇ ਕਿਸੇ ਸਟੇਟ ਦਾ ਬੰਦਾ ਆ ਆ ਰਿਹਾ ਪੰਜਾਬ ਅਗਰ ਉਹ ਸਾਡੇ ਕਾਨੂੰਨੀਆ ਸ਼ਰਤਾਂ ਪੂਰੀਆਂ ਕਰੇ ਉਹ ਜੀ ਸੱਜ ਕੇ ਇੱਥੇ ਰਵੇ ਵੋਟਰ ਬਣੇ ਤੇ ਬਿਨਾਂ ਕਾਨੂੰਨੀਆ ਸ਼ਰਤਾਂ ਪੂਰੀਆਂ ਕੀਤਾ ਉਹਨਾਂ ਨੂੰ ਇੱਥੇ ਆਗਿਆ ਨਹੀਂ ਦੇਣੀ ਚਾਹੀਦੀ ਇਹ ਪਿੰਡਾਂ ਦੀਆਂ ਪੰਚਾਇਤਾਂ ਮੱਦੇ ਪਾਸ ਕਰੀਆਂ ਉਹਨਾਂ ਨੂੰ ਲੋੜ ਨਹੀਂ ਹੈ ਕੋਈ ਪੰਜਾਬ ਦੀ ਵਿਧਾਨ ਸਭਾ ਕੰਪੀਟੈਂਟ ਅਥਾਰਟੀ ਆ ਇਹ ਸਭ ਤੋਂ ਇੰਪੋਰਟੈਂਟ ਪਲੈਟਫਾਰਮ ਹੈ ਜਿੱਥੇ ਅਸੀਂ ਕਾਨੂੰਨ ਬਣਾਉਨੇ ਆ ਸਾਨੂੰ ਵਿਧਾਨਕਾਰ ਕਿਆ ਜਾਂਦਾ ਵਾ ਕਿਉਂ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਲਾਅ ਨੂੰ ਇੰਟਰੋਡਿਊਸ ਨਹੀਂ ਕਰਦੀ ਮੇਰੀ ਇੱਕ ਹੋਰ ਸਜਾਵ ਆ ਸਪੀਕਰ ਜੀ ਭਗਵੰਤ ਜੀ ਤੁਸੀ ਇਹ ਬਿਲ ਇੰਟਰੋਡਿਊਸ ਕਰ ਦਿਓ ਆ ਸੈਸ਼ਨ ਆ ਰਿਹਾ 24 25 ਦਾ ਤੁਸੀ ਇਹ ਬਿਲ ਇੰਟਰੋਡਿਊਸ ਕਰ ਦਿਓ ਇਹਦੇ ਤੇ ਬਹਿਸ ਕਰਾ ਦਿਓ 117 ਮੈਂਬਰਸ ਆਪਣਾ ਆਪਣਾ ਪੱਖ ਰੱਖ ਦੇਣ ਵੋਟਾਂ ਪਵਾ ਦੇ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਪੰਜਾਬ ਦੇ ਨਾਲ ਕੌਣ ਖੜਦਾ ਵਾ ਤੇ ਪੰਜਾਬ ਦੇ ਉਲਟ ਕੌਣ ਖੜਦਾ ਬੰਦਾ ਇਹ ਜਾਨਣਾ ਪੰਜਾਬ ਦੇ ਲੋਕਾਂ ਲਈ ਬਹੁਤ ਜ਼ਰੂਰੀ ਆ ਮੇਰੀ ਹਮਦਰਦੀ ਆ ਡਿਪੂਟ ਹੋਏ ਨੌਜਵਾਨਾਂ ਨਾਲ ਪੱਛੀਆਂ ਨਾਲ ਔਰਤਾਂ ਨਾਲ ਲੜਕੀਆਂ ਨਾਲ ਪਤਾ ਨਹੀਂ ਹੋਰ ਕਿੰਨੇ ਜਹਾਜ਼ ਆਉਂਦੇ ਨੇ ਤੇ ਭਗਵੰਤਪਾਣ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਬਹੁਤ ਸ਼ੋਰ ਮਚਾਇਆ ਹੋਇਆ ਕਿ ਇੰਨੀ 50000 ਨੌਕਰੀ ਦੇ ਦਿੱਤੀ 40000 ਨੌਕਰੀ ਦੇ ਦਿੱਤੀ ਤੇ ਜਿਹੜੇ ਡਿਪੂਟ ਹੋ ਕੇ ਆ ਰਹੇ ਨੇ ਸਾਡੇ ਨੌਜਵਾਨ ਮੇਰੇ ਆਪਣੇ ਹਲਕੇ ਦੇ ਬਾਗੜੀਆਂ ਪਿੰਡ 'ਚ ਮੈਂ ਗਿਆ ਉਹ ਬਚਾਰੇ ਡੈਰੀ ਵੀ ਨਹੀਂ ਗਏ ਨੇ ਉਹ ਮੈਨੂੰ ਮਿਲਣ ਹੀ ਨਹੀਂ ਆ ਸਕੇ ਜਾਂ ਤਾਂ ਏਜੰਟਾਂ ਤੋਂ ਡਰ ਗਏ ਨੇ ਜਾਂ ਸਰਕਾਰ ਨੇ ਡਰਾ ਦਿੱਤੇ ਨੇ ਮੈਂ ਇੱਕ ਦਿਨ ਪਤਾ ਹਸ ਪਿੰਡ ਗਿਆ ਉਹ ਵੀ ਵਿਚਾਰੇ ਡਰਦੇ ਬੋਲਦੇ ਨਹੀਂ ਸੀਗੇ ਬਹੁਤ ਸਾਰੇ ਹੋਰ ਪਿੰਡਾਂ ਦੇ ਉਹ ਮਿਲਣ ਨੂੰ ਤਿਆਰ ਨਹੀਂ ਗਏ ਤਾਂ ਭਗਵੰਤਪਾਨ ਨੂੰ ਮੇਰੀ ਬੇਨਤੀ ਆ ਕਿ ਜੇ ਤੂੰ ਵਾਕਈ ਕਹਿਣਾ ਸੀਗਾ ਕਿ ਮੈਂ ਰਿਵਰਸ ਮਾਈਗ੍ਰੇਸ਼ਨ ਕਰਾਉਣੀ ਹੈ ਇਹ ਰਿਵਰਸ ਮਾਈਗ੍ਰੇਸ਼ਨ ਦਾ ਬਹੁਤ ਨੈਗੇਟਿਵ ਟ੍ਰੈਂਡ ਵਿੱਚ ਹੋਈ ਜਾ ਸਾਡੀ ਮਤਲਬ ਬੇਜ਼ੀਤੀ ਕਰਕੇ ਪੱਗਾਂ ਲਾ ਕੇ ਉੱਥੋਂ ਕੱਢਿਆ ਜਾ ਰਿਹਾ ਪਰ ਜੇ ਕੱਢ ਹੀ ਦਿੱਤਾ ਉਹਨਾਂ ਨੇ ਤੇ ਤੁਸੀਂ ਬਾਕੀ ਸਾਰੀਆਂ ਗੰਪਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਹਿਲਾਂ ਸਰਕਾਰੀ ਨੌਕਰੀਆਂ ਇਹਨਾਂ ਨੂੰ ਦਿਓ ਜਿੰਨੇ ਰ 60 70 ਜਾਂ 100 ਬੰਦਾ ਆਇਆ ਹੋਵੇਗਾ ਆਉਣ ਵਾਲੇ ਦਿਨਾਂ 'ਚ ਹੋਰ ਵੀ ਜ਼ਿਆਦਾ ਆ ਰਹੇ ਪਰ ਤੁਸੀਂ ਜੇ 50000 ਨੌਕਰੀ ਦੇ ਸਕਦੇ ਜੇ ਚੋਂ ਬਹੁਤ ਸਾਰੇ ਬਾਹਲੇ ਚੂੜਿਆਂ ਦੇ ਇਹ ਤਾਂ ਕਨਫਰਮਡ ਸਾਡੇ ਆਪਣੇ ਨੇ ਜਿਹੜਾ ਜਿੰਨਾ ਪੜਿਆ ਹੋਆ ਜੇ ਕੋਈ 10ਵੀਂ ਪੜਿਆ ਉਸ ਸਾਡੀ ਨੌਕਰੀ ਦੇ ਦਿਓ ਜੋ ਕੋਈ ਬੀਏ ਪੜਿਆ ਉਸ ਸਾਡੀ ਨੌਕਰੀ ਦੇ ਦਿਓ ਜੋ ਕੋਈ ਪੋਸਟ ਗ੍ਰੈਜੂਏਟ ਆ ਤਾਂ ਉਹਦੇ 'ਚ ਇੱਕ ਮੈਦਾਨ ਸਭਾ 'ਚ ਲੋਅ ਪਾਸ ਕਰਕੇ ਇਹਨਾਂ ਦਾ ਇੱਕ ਛੋਟਾ ਰਿਜ਼ਰਵੇਸ਼ਨ ਕੋਟਾ ਪਰ ਰੱਖ ਸਕਦੇ ਆ ਇਹਨਾਂ ਲੋਕਾਂ ਨੂੰ ਨੌਕਰੀ ਦਿੱਤੀ ਜਾਵੇ ਪਰ ਸਭ ਤੋਂ ਇੰਪੋਰਟੈਂਟ ਦੂਰੰਦੇਸ਼ੀ ਦੀ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਆਪਣੀ ਡੈਮੋਗ੍ਰਾਫੀ ਨੂੰ ਬਚਾਉਣਾ ਆਪਣੀ ਜ਼ੁਬਾਨ ਨੂੰ ਜੇ ਬਚਾਉਣਾ ਆਪਣੀ ਪਹਿਚਾਨ ਨੂੰ ਜੇ ਬਚਾਉਣਾ ਆਪਣੀ ਪੱਗ ਨੂੰ ਜੇ ਬਚਾਉਣਾ ਤੇ ਆਪਾਂ ਨੂੰ ਪੰਜਾਬ ਵਿਧਾਨ ਸਭਾ ਵਿੱਚ ਇਹ ਬਿੱਲ ਲਾਜ਼ਮੀ ਇੰਟਰੋਡਿਊਸ ਕਰਕੇ ਲੋਬ ਡਾਣਾ ਪਵੇਗਾ ਜਿਵੇਂ ਹਿਮਾਚਲ ਨੇ ਬਣਾਇਆ ਜਿਵੇਂ ਉੱਤਰਾਖੰਡ ਨੇ ਬਣਾਇਆ ਤਾਂ ਕਿ ਕੋਈ ਵੀ ਬਾਹਰੋਂ ਆ ਕੇ ਰੈਂਡਮਲੀ ਪੰਜਾਬ ਦੇ ਵਿੱਚ ਪ੍ਰੋਪਰਟੀ ਨਾਲ ਲੈ ਸਕੇ ਸਰਕਾਰੀ ਨੌਕਰੀਆਂ ਨਾਲ ਲੈ ਸਕੇ ਔਰ ਇੱਥੋਂ ਦਾ ਵੋਟਰ ਦਾ ਬਣ ਸਕੇ ਅਗਰ ਤੁਹਾਨੂੰ ਮੇਰੀਆਂ ਗੱਲਾਂ ਜੈਨੂਇਨ ਤੇ ਠੀਕ ਲੱਗੀਆਂ ਔਰ ਪੰਜਾਬ ਦੇ ਹਿੱਤ ਵਿੱਚ ਲੱਗਦੀਆਂ ਨੇ ਤਫੇਰ ਮੇਰੀ ਇਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨਾ ਤੇ ਮੇਰੇ ਨਾਲ ਜੁੜਨਾ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ